ਤੁਸੀਂ ਫਾਰਮ ਭਰਨ ਦੇ ਵਿੱਚ ਤੁਸੀਂ ਆਪ ਨਹੀਂ ਸੀ ਆਏ, ਸਿਰਫ ਤੇ ਮਤਲਬ ਜਿਹੜੀ ਇੱਥੇ ਦੀ ਜਿਹੜੀ ਪਬਲਿਕ ਸੀ, ਉਹਨੇ ਤੁਹਾਡੇ ਕੋਲੋਂ ਸਾਈਨ ਕਰਵਾ ਕੇ ਤੇ ਫਾਰਮ ਜਿਹੜਾ ਅਰਦਾਸਾ ਸੋਧ ਕੇ ਤੇ ਸਬਮਿਟ ਕਰਵਾਇਆ।
ਉਹ ਹੀ ਸੰਗਤਾਂ ਸਿੰਬਲ ਕੈਂਪ ਦੀਆਂ, ਜਿਨ੍ਹਾਂ ਨੇ ਆਪ ਕੰਪੇਨ ਵੀ ਕੀਤੀ। ਅੱਛਾ। ਔਰ ਆਪਣੇ ਹੀ ਪਾਕਟ ਤੋਂ ਦਸਵੰਧ ਰਾਹੀਂ ਤੇ ਆਪਣੇ ਪੋਸਟਰ ਵੀ, ਦਾਸ ਦੇ ਪੋਸਟਰ ਵੀ ਇਹਨਾਂ ਸੰਗਤਾਂ ਨੇ ਹੀ ਛਪਾਏ।
ਅੱਛਾ, ਉਹ ਪੋਸਟਰ ਵੀ ਤੁਸੀਂ ਨਹੀਂ ਸੀ ਛਪਵਾਏ?
ਬਿਲਕੁਲ।
ਜਿਹੜਾ ਦੂਜਾ ਟੈਨਿਓਰ ਸੀ ਤੁਹਾਡਾ ਸਰਪੰਚੀ ਦਾ, ਉਹਦੇ ਵਿੱਚ ਜਦੋਂ ਇਲੈਕਸ਼ਨ ਹੋਏ ਤੇ ਕਾਫੀ ਗਹਿਮਾ ਗਹਿਮੀ ਸੀ, ਬਹੁਤ ਹਲਚਲ ਸੀ, ਕਿਉਂਕਿ ਦੋਵੇਂ ਪਾਸੇ ਦੋਵੇਂ ਧਿਰਾਂ ਜਿਹੜੀਆਂ ਸਰਪੰਚੀ ਦੀਆਂ ਸਨ, ਦੋਵੇਂ ਤਾਕਤਵਰ ਸਨ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਦਾਰ ਸੁਦਰਸ਼ਨ ਸਿੰਘ ਵਜ਼ੀਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ AAPSI SAANJH TV ਦੀ ਤਰਫੋਂ ਮੈਂ ਆਪ ਉੱਥੇ ਪਹੁੰਚਿਆ ਸੀ। ਪਰ ਜਦੋਂ ਪ੍ਰੈਸ ਕਾਨਫਰੰਸ ਪੂਰੀ ਕੰਪਲੀਟ ਹੋਈ, ਜਿਹਦੇ ਵਿੱਚ POJK ਅਤੇ ਪਾਕਿਸਤਾਨ ਦੇ ਬਾਰੇ 'ਚ ਕੁਝ ਗੱਲਾਂ ਕੀਤੀਆਂ ਗਈਆਂ ਸਨ, ਉਹਨਾਂ ਦੇ ਵਿੱਚੋਂ ਜਦੋਂ ਅਸੀਂ ਨਾਲ ਖੜੇ ਉਹਨਾਂ ਦੇ ਖੱਬੇ ਸੱਜੇ ਬੰਦਿਆਂ ਤੋਂ ਵੀ ਬਾਈਟਸ ਲੈਣ ਦੀ ਕੋਸ਼ਿਸ਼ ਕੀਤੀ, ਸਾਰੇ ਕੰਨੀ ਕੱਟ ਗਏ। ਉਸ ਵੇਲੇ ਮੈਨੂੰ ਯਾਦ ਹੈ ਕਿ ਮੈਂ ਤੁਹਾਨੂੰ ਵੀ ਕਿਹਾ ਸੀ ਕਿ ਤੁਸੀਂ ਬਾਈਟ ਦਿਓਗੇ ਇਹਦੇ ਬਾਰੇ ਤੇ ਤੁਸੀਂ ਕੰਨੀ ਕੱਟ ਲਈ ਸੀ ਔਰ ਬਿਲਕੁਲ ਇਨਕਾਰ ਕਰ ਦਿੱਤਾ ਸੀ। ਐਸਾ ਕਿਉਂ?
ਐਜੀਟੇਸ਼ਨ ਰਹੇ ਹਨ ਆਪਣੇ ਕਿਸਾਨਾਂ ਦੇ ਦਿੱਲੀ ਦੇ ਵਿੱਚ।
ਕਿਸਾਨੀ ਮੋਰਚੇ ਦੇ ਵੀ।
ਉਹਦੇ ਵਿੱਚ ਵੀ ਦਾਸ ਬਿਲਕੁਲ ਫਰੰਟ ਮੋਢੀ ਹੋ ਕੇ ਚੱਲੇ ਹਨ, ਜਿਹਦੇ ਵਿੱਚ ਰੇਲ ਰੋਕੋ ਅੰਦੋਲਨ ਦਾ ਵੀ ਸੀ।
ਹਾਂ, ਰੇਲ ਰੋਕੋ ਦੀ ਗੱਲ ਆ ਗਈ ਚੇਤੇ ਤੇ ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਉਸ ਰੇਲ ਰੋਕੋ ਜਿਹੜੀ ਇਹਨਾਂ ਨੇ Jammu ਦੇ ਵਿੱਚ ਸ਼ਾਇਦ ਹੋਈ ਸੀ, ਪਟਰੀ ਤੇ ਤੁਸੀਂ ਬੈਠੇ ਸੀ ਤੇ ਅਸੀਂ ਵੀ ਮਤਲਬ ਦਰਸ਼ਕ ਰੂਪੀ ਅਸੀਂ ਉੱਥੇ ਪਹੁੰਚੇ ਹੋਏ ਸੀ ਤੇ ਅਸੀਂ ਵੀ ਦੂਰੋਂ ਦੇਖ ਰਹੇ ਸੀ, ਪਰ ਉੱਥੇ ਵੀ ਤੁਹਾਡੇ ਤੇ ਪਰਚਾ ਲੱਗਿਆ।
ਨੈਸ਼ਨਲ ਹਾਈਵੇ। ਜੀ।
ਪਰ ਨਾਲ ਹੀ ਤੁਸੀਂ ਇੱਕ ਗੱਲ ਕੀਤੀ ਕਿ ਡਰੱਗਸ ਦੀ ਸਿੰਬਲ ਕੈਂਪ ਦੇ ਵਿੱਚ ਇੱਕ ਦੌਰ ਸੀ ਕਿ ਬਹੁਤ ਜ਼ਿਆਦਾ ਡਰੱਗਸ ਜਿਹੜੀ ਹੈ ਉਹ ਇੱਕਦਮ ਫੈਲ ਚੁੱਕੀ ਸੀ। ਹੁਣ ਥੋੜੀ ਠੱਲ ਤਾਂ ਜ਼ਰੂਰ ਪਈ ਹੋਈ ਹੈ, ਪਰ ਤੁਹਾਡੇ ਪੰਚਾਇਤ ਇਲਾਕੇ ਦੇ ਵਿੱਚ ਹਜੇ ਵੀ ਕੁਛ ਨਾ ਕੁਛ ਤੁਹਾਨੂੰ ਕੀ ਲੱਗਦਾ ਹੈ, ਕੁਛ ਹੈ ਕੰਨੀ ਜਾਂ ਉਹਦਾ ਕੀ ਅੱਗੇ ਸਿੱਟਾ ਨਿਕਲੇਗਾ, ਤੇ ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਜਿਹੜੀ ਸੰਗਤ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਡੀਲ ਕਰਦੇ ਹੋ ਆਪਣੀ ਪਬਲਿਕ ਨਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਸਮੇਂ-ਸਮੇਂ ਸਿਰ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਮੁਤਾਬਕ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸਰਪੰਚ ਰਵਿੰਦਰ ਸਿੰਘ ਜੀ, ਜੋ ਕਿ ਸਿੰਬਲ ਕੈਂਪ ਦੇ ਨਿਵਾਸੀ ਹਨ। ਰਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ AAPSI SAANJH TV ਤੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਤੁਸੀਂ Sarpanchi Da Safar ਇਸ ਵੇਲੇ ਤੱਕ ਤੈਅ ਕੀਤਾ, ਦਰਸ਼ਕ ਜਿਹੜੇ ਨਾ ਉਹ ਸਾਡੇ, ਉਹਨਾਂ ਦੀ ਜਾਣਕਾਰੀ ਦੇ ਲਈ ਤੁਸੀਂ ਅਗਰ ਇਹ ਦੱਸ ਦਿਓ ਕਿ ਸਰਪੰਚੀ ਹੀ ਆਖਰ ਕਿਉਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਈ, ਕੀ ਐਸਾ ਮੋੜ ਆਇਆ ਕਿ ਤੁਹਾਨੂੰ ਸਰਪੰਚ ਖੜਾ ਹੋਣਾ ਪੈ ਗਿਆ?
ਤਜਿੰਦਰ ਜੀ, ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਨੂੰ ਅੱਜ ਇਸ ਗੱਲਬਾਤ ਦੇ ਵਿੱਚ ਪਬਲਿਕ ਦੇ ਰੂਬਰੂ ਕਰਾਇਆ ਹੈ ਜੀ। ਤੇ ਮੈਂ ਜਿਸ ਤਰੀਕੇ ਦੇ ਨਾਲ ਤੁਹਾਡਾ ਸਵਾਲ ਸੀ, ਉਸ ਦਾ ਜਵਾਬ ਦਿੰਦਾ ਹਾਂ ਕਿ 2011 ਦੇ ਵਿੱਚ 17 ਅਪ੍ਰੈਲ ਨੂੰ ਇਲੈਕਸ਼ਨ ਹੋਏ ਸਨ।
ਜੀ ਜੀ।
ਉਹਦੇ ਤੋਂ ਪਹਿਲੇ ਜਿਹੜੇ ਸਾਡੇ ਨਗਰ ਨਿਵਾਸੀ ਸੰਗਤ ਸੀ, ਉਹਨਾਂ ਨੇ ਅਪਰੋਚ ਕੀਤੀ ਤੇ ਮੈਂ ਸਮਝਦਾ ਹਾਂ ਕਿ ਮੈਂ ਭਾਗਾਂ ਵਾਲਾ ਸਾਂ ਕਿ ਜਿਨ੍ਹਾਂ ਨੇ ਮੈਨੂੰ ਅਪਰੋਚ ਕਰਕੇ ਇਸ ਯੋਗ ਸਮਝਿਆ ਤੇ ਉਹਨਾਂ ਦੀ ਗੱਲਾਂ ਤੇ ਮੈਂ ਫੁੱਲ ਚੜ੍ਹਾਉਂਦੇ ਹੋਏ ਤੇ ਉਹਨਾਂ ਦੀ ਗੱਲ ਨੂੰ ਮੰਨ ਕੇ ਤੇ ਅੱਗੇ ਤੁਰਿਆ। ਤਾਂ ਉਸ ਰਸਤੇ ਦੇ ਵਿੱਚ ਮੈਨੂੰ ਬਹੁਤ ਔਕੜ ਆਈ, ਕਿਉਂਕਿ 17 ਅਪ੍ਰੈਲ ਨੂੰ 2011 ਨੂੰ ਇਲੈਕਸ਼ਨ ਸਨ ਤੇ 17 ਮਾਰਚ ਨੂੰ ਹੀ ਮੇਰਾ ਐਕਸੀਡੈਂਟ ਹੋ ਚੁੱਕਿਆ ਸੀ।
ਇੱਕ ਮਹੀਨਾ ਪਹਿਲੇ ਜਿਹੜਾ ਉਹ ਤੁਹਾਡਾ ਐਕਸੀਡੈਂਟ, ਉਹ ਕਿਸ ਤਰੀਕੇ ਉਹ ਐਕਸੀਡੈਂਟ ਕਦੋਂ?
ਮੈਂ ਮਾਤਾ ਜੀ ਨੂੰ ਚੈੱਕ ਕਰਾਉਣ ਲਈ ਪੰਜਾਬ ਦੀ ਧਰਤੀ ਤੇ ਜਾ ਰਿਹਾ ਸੀ ਤੇ ਕਠੂਏ ਦੇ ਲਾਗੇ ਮੇਰਾ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਮੇਰੇ ਮਾਤਾ ਜੀ ਵੀ ਇੰਜਰਡ ਹੋਏ ਸਨ, ਮੇਰੀ ਘਰੋਂ ਵੀ ਇੰਜਰਡ ਹੋਏ ਸਨ, ਜਿੱਥੇ ਦਾਸ ਖੁਦ ਆਪਣੀ ਇੱਕ ਲੱਤ ਜੋ ਥਾਈ ਤੋਂ ਬਿਲਕੁਲ ਹੀ ਉੱਡ ਗਈ ਸੀ, ਬਾਜੂ, ਆਈਜ਼, ਚੈਸਟ ਸਭ ਮੇਰਾ ਡੈਮੇਜ ਹੋ ਚੁੱਕਿਆ ਸੀ। ਤੇ ਮੈਂ ਸਮਝਦਾ ਹਾਂ ਕਿ ਇਸ ਸਿੰਬਲ ਕੈਂਪ ਦੀ, ਇਸ ਨਗਰ ਦੀ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਦੀਆਂ ਅਸੀਸਾਂ, ਉਹਨਾਂ ਦੇ ਅਸੀਸਾਂ ਦੇ ਸਦਕੇ ਮੈਂ ਅੱਜ ਇੱਥੇ ਤੱਕ ਇਸ ਪੰਚਾਇਤ ਦੇ ਸਫ਼ਰ ਨੂੰ ਪੂਰਾ ਕਰਦੇ ਹੋਏ।
ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡਾ ਐਕਸੀਡੈਂਟ ਹੋਇਆ ਔਰ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਤੁਹਾਡੀ ਨਾ ਲੱਤ ਕੰਮ ਕਰਦੀ ਸੀ, ਨਾ ਅੱਖਾਂ ਕੰਮ ਕਰਦੀਆਂ ਸੀ ਔਰ ਬਹੁਤ ਜਗ੍ਹਾ ਤੇ ਤੁਹਾਨੂੰ ਬਹੁਤ ਲੱਗੀ ਹੋਈ ਸੀ। ਸ਼ਾਇਦ ਉਹ ਦੌਰ ਮੈਂ ਵੀ ਦੇਖਿਆ ਸੀ, ਇੱਕ ਵਾਰੀ ਤੁਹਾਡੇ ਘਰ ਅਸੀਂ ਆਏ ਸੀ, ਦੇਖਿਆ ਸੀ ਕਿ ਤੁਸੀਂ ਬੈੱਡ ਤੇ ਪਏ ਹੋਏ ਸੀ, ਪਰ ਫਿਰ ਵੀ ਜਿਹੜਾ ਹੈ ਤੁਸੀਂ ਉਸ ਇਲੈਕਸ਼ਨਾਂ ਦੇ ਵਿੱਚ ਕੁੱਦ ਗਏ। ਉਹ ਕਿਸ ਤਰੀਕੇ ਦੇ ਨਾਲ, ਫਾਰਮ ਭਰਨ ਦੇ ਲਈ ਕਿਸ ਤਰ੍ਹਾਂ? ਤੁਸੀਂ ਤਾਂ ਮੇਰੇ ਖਿਆਲ 'ਚ ਹਸਪੀਟਲ 'ਚ ਸੀਗੇ ਕਿਤੇ।
ਮੈਂ ਅੰਮ੍ਰਿਤਸਰ ਦੇ ਵਿੱਚ ਹਰਦਾਸ ਕਲੀਨਿਕ ਦੇ ਵਿੱਚ ਐਡਮਿਟ ਸੀ।
ਜੀ ਜੀ।
ਐਮਰਜੈਂਸੀ ਦੇ ਵਿੱਚ।
ਜੀ ਜੀ।
ਮੈਂ ਇਸ ਨਗਰ ਦੀ ਸੰਗਤਾਂ ਦਾ ਐਡਾ ਸਹਿਯੋਗ, ਜਿਸ ਨੂੰ ਅੱਜ ਤੱਕ ਮੈਂ ਇਹਨਾਂ ਦਾ ਰਿਣੀ ਹਾਂ, ਇਸ ਨਗਰ ਦੀ ਸੰਗਤਾਂ ਦਾ। ਉੱਥੇ ਬੈਠੇ ਹੋਏ ਇੱਥੋਂ ਫਾਰਮ ਉਹਨਾਂ ਨੇ
ਅੱਛਾ, ਫਾਰਮ ਮਤਲਬ ਕਿ
ਉਹਨਾਂ ਨੇ ਰਿਲੀਜ਼ ਕਰਾ ਕੇ ਇੱਥੋਂ ਫਾਰਮ ਭਰਨ ਵਾਸਤੇ ਭਰ ਕੇ ਤੇ ਮੇਰੇ ਸਾਈਨ ਉੱਥੋਂ ਕਰਾ ਕੇ ਆਪ ਸੰਗਤਾਂ ਨੇ ਇਸ ਗੁਰੂ ਸੈਂਟਰ ਸਿੰਘ ਸਭਾ ਗੁਰਦੁਆਰੇ ਤੇ ਅਰਦਾਸਾ ਸੋਧ ਕੇ ਤੇ ਆਪ ਜਾ ਕੇ ਭਰਿਆ।
ਮਤਲਬ ਤੁਸੀਂ ਫਾਰਮ ਭਰਨ ਦੇ ਵਿੱਚ ਤੁਸੀਂ ਆਪ ਨਹੀਂ ਸੀ ਆਏ, ਸਿਰਫ ਤੇ ਮਤਲਬ ਜਿਹੜੀ ਇੱਥੇ ਦੀ ਜਿਹੜੀ ਪਬਲਿਕ ਸੀ, ਉਹਨੇ ਤੁਹਾਡੇ ਕੋਲੋਂ ਸਾਈਨ ਕਰਵਾ ਕੇ ਤੇ ਫਾਰਮ ਜਿਹੜਾ ਅਰਦਾਸਾ ਸੋਧ ਕੇ ਤੇ ਸਬਮਿਟ ਕਰਵਾਇਆ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਮੇਰੇ ਹਿਸਾਬ ਦੇ ਨਾਲ ਕੈਂਪੇਨ ਵਿੱਚ ਵੀ ਗਏ ਸੀ ਜਾਂ ਨਹੀਂ, ਮੇਰੇ ਹਿਸਾਬ ਨਾਲ ਤੇ ਜਾ ਨਹੀਂ ਸੀ ਸਕਦੇ। ਫਿਰ ਕਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਇੰਨਾ ਮਤਲਬ ਜ਼ੋਰ ਦੇ ਨਾਲ ਔਰ ਇਤਨੇ ਜ਼ਬਰਦਸਤ ਤਰੀਕੇ ਨਾਲ ਤੁਹਾਡੀ ਜਿੱਤ ਹੋਈ?
31 ਮਾਰਚ ਨੂੰ ਮੈਂ ਉੱਥੋਂ ਅੰਮ੍ਰਿਤਸਰ ਤੋਂ ਡਿਸਚਾਰਜ ਹੋ ਕੇ ਜਿਸ ਵਕਤ ਮੈਂ ਇੱਥੇ ਪਹੁੰਚਿਆ ਤੇ ਮੇਰਾ ਚੁਣਾਵ ਨਿਸ਼ਾਨ ਰੋਲਰ ਸੀ, ਉਹਦੇ ਬਾਅਦ ਮੈਨੂੰ ਮਿਲਿਆ। ਠੀਕ। ਤੇ ਜਿਸ ਤਰੀਕੇ ਦੇ ਨਾਲ ਇਸ ਨਗਰ ਦੀ ਸੰਗਤਾਂ ਨੇ ਮੇਰਾ ਵੈਲਕਮ ਕੀਤਾ, ਤੇ ਮੈਂ ਸਮਝਦਾ ਹਾਂ ਕਿ ਉਸ ਅਕਾਲ ਪੁਰਖ ਦੀ ਰਹਿਮਤ ਸਦਕੇ ਮੇਰੀ ਅੱਧੀ ਬਿਮਾਰੀ ਜਿਹੜੀ ਸੀ, ਉਹ ਉਸ ਟਾਈਮ ਹੀ ਖਤਮ ਹੋ ਚੁੱਕੀ ਸੀ।
ਮੇਰੀਆਂ ਲੱਤਾਂ ਜ਼ਰੂਰ ਟੁੱਟੀ ਸੀ, ਬਾਜੂ ਜ਼ਰੂਰ ਟੁੱਟਿਆ ਸੀ, ਅੱਖਾਂ ਤੇ ਸਟਿਚ ਸਨ, ਚੈਸਟ ਦੀਆਂ ਇਹ ਮੇਰੇ ਫ੍ਰੈਕਚਰ ਸਨ।
ਟੁੱਟੀਆਂ ਹੋਈਆਂ ਸਨ, ਹਾਂ।
ਟੁੱਟੀਆਂ ਹੋਈਆਂ ਸਨ।
ਫ੍ਰੈਕਚਰ ਸਨ।
ਤਾਂ ਮੈਨੂੰ ਅੱਧਾ ਰਿਲੀਫ ਉਸ ਦਿਨ, ਜਿਸ ਦਿਨ ਮੈਨੂੰ ਗੱਡੀ ਤੋਂ ਥੱਲੇ ਉਤਾਰਿਆ ਇਹਨਾਂ ਨੇ, ਚੱਕ ਕੇ ਇੱਥੇ ਰੱਖਿਆ ਆਣ ਕੇ ਬਾਹਰ, ਤੇ ਸੰਗਤਾਂ ਦਾ ਹਾੜ ਲੱਗਿਆ ਹੋਇਆ ਸੀ ਇੱਥੇ।
ਬਹੁਤ ਜ਼ਿਆਦਾ ਲੋਕੀ ਸੀਗੇ ਇੱਥੇ ਤੁਹਾਡੇ ਘਰ। ਤੋ ਫਿਰ ਕੈਂਪੇਨ ਕਿਸ ਤਰ੍ਹਾਂ ਹੋਈ?
ਮੈਂ ਆਪ ਜੀ ਨੂੰ ਪਹਿਲੇ ਹੀ ਦੱਸਿਆ ਹੈ ਕਿ ਫਾਰਮ ਭਰਨ ਦੇ ਟਾਈਮ ਸੰਗਤਾਂ ਨੇ ਅਰਦਾਸਾ ਸੈਂਟਰ ਸਿੰਘ ਸਭਾ ਗੁਰਦੁਆਰੇ ਸੋਧ ਕੇ ਮੇਰਾ ਫਾਰਮ ਭਰਿਆ ਹੈ। ਉਹੋ ਹੀ ਸੰਗਤਾਂ ਸਿੰਬਲ ਕੈਂਪ ਦੀਆਂ, ਜਿਨ੍ਹਾਂ ਨੇ ਆਪ ਕੈਂਪੇਨ ਵੀ ਕੀਤੀ, ਅੱਛਾ, ਔਰ ਆਪਣੇ ਹੀ ਪਾਕਟ ਤੋਂ ਦਸਵੰਧ ਰਾਹੀਂ ਤੇ ਆਪਣੇ ਪੋਸਟਰ ਵੀ, ਦਾਸ ਦੇ ਪੋਸਟਰ ਵੀ ਇਹਨਾਂ ਸੰਗਤਾਂ ਨੇ ਹੀ ਛਪਾਏ।
ਅੱਛਾ, ਉਹ ਪੋਸਟਰ ਵੀ ਤੁਸੀਂ ਨਹੀਂ ਸੀ ਛਪਵਾਏ?
ਬਿਲਕੁਲ ਨਹੀਂ। ਸੰਗਤਾਂ ਨੇ ਛਪਾ ਕੇ ਮੈਨੂੰ ਇਸ ਯੋਗ 17 ਅਪ੍ਰੈਲ ਨੂੰ ਜਿਸ ਵਕਤ VOTING ਹੋਈ ਤੇ ਦਾਸ ਜ਼ਰੂਰ ਉੱਥੇ VOTING ਦੇ ਥਾਂ ਤੇ ਗਿਆ, ਮਗਰ ਗੱਡੀ ਦੇ ਪਿੱਛੇ ਸਟ੍ਰੈਚਰ ਬਣਾ ਕੇ ਉਹਦੇ ਉੱਪਰ ਲਟਾ ਕੇ ਲੈ ਕੇ ਗਏ ਹਨ। ਔਰ ਵੋਟ ਵੀ ਕਾਸਟ ਕਰਨ ਵਾਸਤੇ ਉਹ ਬੈਲਟ ਪੇਪਰ ਨੂੰ ਬਾਹਰ ਲਿਆ ਕੇ ਮੈਨੂੰ ਉੱਥੇ ਆਪਣੀ ਵੋਟ ਕਰਾਈ ਸੀ ਜੀ।
ਕਾਸਟ ਕਰਵਾਈ ਸੀ। ਓਹੋ, ਤੋ ਮਤਲਬ ਕਿ ਫਿਰ ਰਿਜ਼ਲਟ ਜਿਹੜਾ ਸੀ ਉਹ ਨਿਕਲਣ ਵੇਲੇ ਕੀ ਮਹਿਸੂਸ ਕੀਤਾ?
ਰਿਜ਼ਲਟ ਦੇ ਕਾਊਂਟਿੰਗ ਦੇ ਟਾਈਮ ਦਾਸ ਖੁਦ ਉਸ ਵਿੱਚ ਨਹੀਂ ਸਨ। ਅੱਛਾ। ਕਿਉਂਕਿ ਇੱਥੇ ਮੇਰੇ ਦੋਸਤ, ਮਿੱਤਰ, ਸਾਥੀ ਉਹ ਉੱਥੇ ਅੰਦਰ ਏਜੰਟ ਸਨ, ਉਹੀ ਉਹਨਾਂ ਨੇ ਹੀ ਕਾਊਂਟਿੰਗ ਕਰਾਈ ਔਰ ਜਿੱਤ ਦਾ ਵੀ ਸਿਹਰਾ ਉਹੀ ਹੀ ਲੈ ਕੇ ਮੇਰੇ ਕੋਲ ਪਹੁੰਚੇ ਸਨ।
ਉਹਨਾਂ ਨੇ ਹੀ ਕਾਊਂਟਿੰਗ ਕਰਵਾਈ। ਓਹੋ ਹੋ, ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਕੀ ਮਹਿਸੂਸ ਹੋਇਆ ਉਸ ਵੇਲੇ ਤੁਹਾਨੂੰ? ਕਿਉਂਕਿ ਬੈੱਡ ਤੇ ਲੇਟੇ ਹੋਏ ਤੁਸੀਂ ਸਰਪੰਚੀ ਜਿੱਤ ਗਏ ਔਰ ਤੁਹਾਨੂੰ ਮਹਿਸੂਸ ਤਾਂ ਹੋਇਆ ਹੋਣਾ ਕੁਝ, ਜਿਸ ਵੇਲੇ ਬੰਦੇ ਤੁਹਾਡੇ ਕੋਲ ਅੰਦਰ ਵੜੇ ਹੋਣੇ ਕਿ ਸਰਪੰਚ ਸਾਹਿਬ, ਤੁਸੀਂ ਸਰਪੰਚ ਬਣ ਗਏ ਜੀ, ਤੁਸੀਂ ਰਵਿੰਦਰ ਸਿੰਘ ਜੀ, ਤੁਸੀਂ ਸਰਪੰਚ ਬਣ ਗਏ, ਤੁਸੀਂ ਕੁਝ ਮਹਿਸੂਸ ਤੇ ਹੋਇਆ ਹੋਣਾ।
ਮਹਿਸੂਸ ਤਾਂ ਜ਼ਿੰਦਗੀ ਤੱਕ ਰਹੇਗਾ ਉਹ।
ਉਹ ਚਿਹਰੇ ਵੀ ਯਾਦ ਹੋਣਗੇ ਜਿਨ੍ਹਾਂ ਨੇ ਆ ਕੇ ਸੁਣਾਇਆ ਹੋਣਾ।
ਮੈਂ ਜਿਹੜੇ ਮੇਰੇ ਸਾਥੀ ਸਨ, ਜਿਸ ਵਕਤ ਰਿਜ਼ਲਟ ਲੈ ਕੇ ਆਏ, ਮੇਰੇ ਤੱਕ ਇੱਥੇ ਪਹੁੰਚੇ, ਤਾਂ ਮੈਂ ਇੱਕ ਇੱਕ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਵੱਲ ਤੋਰਿਆ। ਮੈਂ ਕਿਹਾ ਮੁਬਾਰਕ ਦੇ ਪਾਤਰ ਉਹ ਹਨ, ਉਹਨਾਂ ਦੇ ਘਰਾਂ ਤੇ ਜਾ ਕੇ ਉਹਨਾਂ ਨੂੰ ਮੁਬਾਰਕ ਦਿੱਤੀ ਜਾਏ।
ਫਿਰ ਉਹ ਟੈਨਰ ਖਤਮ ਕਰਨ ਤੋਂ ਬਾਅਦ ਦੂਜਾ ਸਰਪੰਚੀ ਦਾ ਟੈਨਰ ਸ਼ੁਰੂ ਹੋਇਆ, ਜਦੋਂ ਮੁੜ ਕੇ ਦੁਬਾਰਾ ਸਰਪੰਚੀ ਦੇ ਇਲੈਕਸ਼ਨਾਂ ਦੇ ਲਈ ਤੁਸੀਂ ਲੜੇ। ਪਹਿਲੀ ਵਾਰ ਦੇ ਵਿੱਚ ਤੇ ਦੂਜੀ ਵਾਰ ਦੇ ਵਿੱਚ ਫਰਕ?
ਪਹਿਲੀ ਵਾਰ ਦੇ ਵਿੱਚ ਤੇ ਦੂਸਰੀ ਵਾਰ ਦੇ ਵਿੱਚ ਇਹ ਫਰਕ ਸੀ ਕਿ ਪਹਿਲੇ ਟਰਨਓਵਰ ਦੇ ਵਿੱਚ ਮੈਂ ਦਾਸ ਇੱਕ ਸਾਲ ਬਾਅਦ ਵਾਕਰ ਦੇ ਵਾਕਰ ਤੇ ਚੱਲਣ ਯੋਗ ਹੋਏ।
ਚੱਲਣ ਯੋਗ ਹੋਏ ਸੀ।
ਤਾਂ ਦਾਸ ਨੂੰ ਉਸ ਅਕਾਲ ਪੁਰਖ ਨੇ ਉਹ ਹਿੰਮਤ ਦਿੱਤੀ ਔਰ ਇਸ ਨਗਰ ਦੀ ਸੰਗਤਾਂ ਦੀ ਉਹ ਆਸ਼ੀਰਵਾਦ ਦੇ ਨਾਲ ਡਟ ਕੇ ਕੰਮ ਕੀਤਾ, ਬੜੇ ਇਮਾਨਦਾਰੀ ਦੇ ਨਾਲ ਔਰ ਬੜੇ ਹੱਸਦੇ ਹੱਸਦੇ ਕੰਮ ਕੀਤਾ ਜੀ। ਔਰ ਡਟ ਕੇ ਐਜੀਟੇਸ਼ਨ ਵੀ ਕੀਤੇ ਆਪਣੇ ਹੱਕ ਔਰ ਸੱਚ ਲਈ, ਆਪਣੇ ਸਮਾਜ ਲਈ, ਆਪਣੇ ਦੇਸ਼ ਲਈ, ਔਰ ਡਟ ਕੇ 24 ਘੰਟੇ ਦੀ ਸਰਵਿਸ ਆਪਣੀ ਪੰਚਾਇਤ ਨੂੰ ਉਸ ਟਾਈਮ ਪਹਿਲੇ ਟਰਨਓਵਰ ਦੇ ਵਿੱਚ ਦਿੱਤੀ। ਤੇ ਦਾਸ ਨੇ ਉਸ ਵਕਤ ਬਹੁਤ ਵੱਡੇ ਐਜੀਟੇਸ਼ਨ, ਜੋ ਪਾਵਰ ਦਾ ਕ੍ਰਾਈਸਿਸ ਸੀ, ਉਸ ਐਜੀਟੇਸ਼ਨ ਦੇ ਵਿੱਚ ਇਹ 8-10
ਕਿਉਂਕਿ ਉਸ ਵੇਲੇ ਇੱਕ ਬੜਾ ਮਸਲਾ ਹੋਇਆ ਸੀ, ਜਿਹੜਾ ਮੈਨੂੰ ਜਿੱਥੇ ਤੱਕ ਯਾਦ ਹੈ ਕਿ ਕੋਈ ਟਰਾਂਸਫਾਰਮਰ ਦਾ, ਬਿਜਲੀ ਦੇ ਟਰਾਂਸਫਾਰਮਰ ਦਾ ਕੋਈ ਮਸਲਾ ਹੋਇਆ ਸੀ। ਮਸਲੇ ਤਾਂ ਹੋਰ ਵੀ ਬੜੇ ਹੋਏ ਨੇ, ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਉਸ ਟਰਾਂਸਫਾਰਮਰ ਦੇ ਮਸਲੇ ਵਿੱਚ ਵੀ ਤੁਸੀਂ ਬਹੁਤ ਵੱਡਾ ਰੋਲ ਅਦਾ ਕੀਤਾ ਸੀ।
ਮੈਂ ਤਜਿੰਦਰ ਜੀ, ਆਪ ਜੀ ਨੂੰ ਦੱਸਦਾ ਹਾਂ ਕਿ ਉਸ ਗ੍ਰਿਡ ਸਟੇਸ਼ਨ ਲਈ ਸਾਡਾ ਯੁੱਧ ਸੀ ਉਹ। ਇੱਕ ਤਰਫ ਸਰਕਾਰ ਦਾ ਐਮਐਲਏ ਸੀ ਤੇ ਇਸ ਤਰਫ, ਇੱਕ ਤਰਫ ਦਾਸ ਅਤੇ ਦਾਸ ਦੇ ਨਾਲ ਸਿੰਬਲ ਦੀ ਸਤਿਕਾਰਯੋਗ ਸੰਗਤ ਸੀ।
ਸੰਗਤ ਸੀ।
ਤੇ ਉਸ ਸੰਗਤ ਦੇ ਸਹਿਯੋਗ ਦੇ ਨਾਲ।
ਔਰ ਮੈਂ ਇਹ ਵੀ ਜਾਣਦਾ ਕਿ ਉਸ ਵੇਲੇ ਸਿਰਫ ਤੁਹਾਡੀ ਪੰਚਾਇਤ ਦੇ ਲੋਕੀ ਤੁਹਾਡੇ ਨਾਲ ਨਹੀਂ ਸਨ, ਪੂਰੇ ਸਿੰਬਲ ਕੈਂਪ ਦੇ ਹੀ ਸਨ।
8-10 ਪੰਚਾਇਤਾਂ ਦੇ ਲੋਕੀ ਨਾਲ ਸਨ।
ਕਾਫੀ ਲੋਕੀ ਨਾਲ ਸਨ ਤੁਹਾਡੇ।
ਬਿਲਕੁਲ, ਬਿਲਕੁਲ।
ਔਰ ਉਸ ਵੇਲੇ ਇੱਕ ਕੋਸ਼ਿਸ਼ ਕੀਤੀ ਗਈ ਸੀ ਰਾਈਵਲਸ ਵੱਲੋਂ ਤੁਹਾਡੇ ਤੇ ਕੁਝ ਟੈਗ ਲਗਾਉਣ ਦੀ ਵੀ।
ਆਪ ਜੀ ਨੂੰ ਪਤਾ ਹੀ ਹੈ ਕਿ ਸਾਡੇ ਪਰਿਵਾਰ ਦੀ ਬੈਕਗ੍ਰਾਉਂਡ ਆਪ ਜੀ ਅਤੇ ਪੂਰਾ ਹੀ ਵਰਲਡ ਵਾਈਡ ਜਾਣਦੇ ਹਨ ਤੇ ਇਸ ਤਰੀਕੇ ਦੇ ਟੈਗ ਸਮੇਂ-ਸਮੇਂ ਅਨੁਸਾਰ ਲੱਗਦੇ ਹੀ ਰਹੇ ਹਨ। ਤੇ ਮਗਰ ਦਾਸ ਆਪਣੇ ਮਕਸਦ ਤੋਂ ਪਿੱਛੇ ਹਟਿਆ ਨਹੀਂ, ਡੋਲਿਆ ਨਹੀਂ। ਆਪਣੇ ਉਸ ਮਕਸਦ ਨੂੰ ਜੋ ਲੈ ਕੇ ਚੱਲਿਆ ਸੀ, ਜੋ ਨਗਰ ਦੀ ਸੰਗਤਾਂ ਨੇ ਜੋ ਪਿਆਰ ਦਿੱਤਾ ਸੀ, ਉਸ ਪਿਆਰ ਨੂੰ ਲੈ ਕੇ ਆਪਣੇ ਅੜਿੱਲ ਰੁਖ ਦੇ ਨਾਲ, ਸਰਕਾਰ ਦੇ ਨਾਲ ਅਤੇ ਪ੍ਰਸ਼ਾਸਨ ਦੇ ਨਾਲ ਔਰ ਆਰਐਸਪੁਰਾ ਤੇ ਸਬ ਡਿਵੀਜ਼ਨ ਪ੍ਰਸ਼ਾਸਨ ਦੇ ਨਾਲ ਔਰ ਸਰਕਾਰ ਦੇ ਐਮਐਲਏ ਦੇ ਨਾਲ ਲੜ ਕੇ, ਝਗੜ ਕੇ ਇਸ ਗ੍ਰਿਡ ਸਟੇਸ਼ਨ ਨੂੰ ਇੱਥੇ ਲਗਾਇਆ ਗਿਆ ਸੀ ਜੀ।
ਬਿਲਕੁਲ, ਅੱਜ ਸਾਰੇ ਉਸ ਪਾਵਰ ਦਾ ਆਨੰਦ ਵੀ ਮਾਣ ਰਹੇ ਨੇ। ਜਿਹੜਾ ਦੂਜਾ ਟੈਨਿਓਰ ਸੀ ਤੁਹਾਡਾ ਸਰਪੰਚੀ ਦਾ, ਉਹਦੇ ਵਿੱਚ ਜਦੋਂ ਇਲੈਕਸ਼ਨ ਹੋਏ ਤੇ ਕਾਫੀ ਗਹਿਮਾ ਗਹਿਮੀ ਸੀ, ਬਹੁਤ ਹਲਚਲ ਸੀ, ਕਿਉਂਕਿ ਦੋਵੇਂ ਪਾਸੇ ਦੋਵੇਂ ਧਿਰਾਂ ਜਿਹੜੀਆਂ ਸਰਪੰਚੀ ਦੀਆਂ ਸਨ, ਦੋਵੇਂ ਤਾਕਤਵਰ ਸਨ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਮਝਦਾ ਹਾਂ ਕਿ ਸਾਡੇ ਸਿੰਬਲ ਕੈਂਪ ਦੀ ਕੋਈ ਵੀ ਧਿਰ ਹੋਏ, ਮੈਂ ਉਹਨੂੰ ਤਾਕਤਵਰ ਹੀ ਸਮਝਦਾ ਹਾਂ।
<laughs> ਕਿਆ ਬਾਤ।
ਉਹ ਵੀ ਸਾਡੇ ਆਪਣੇ ਭਰਾ ਸੰਬੰਧੀ ਇੱਥੇ ਦੇ ਨਗਰ ਦੇ ਰਹਿਣ ਵਾਲੇ ਹਨ।
ਜੀ, ਜੀ।
ਬੜਾ ਪ੍ਰੇਮ ਸਾਡਾ ਸੀ।
ਜੀ, ਜੀ।
ਅਤੇ ਮੈਂ ਅਰਦਾਸ ਵੀ ਕਰਦਾ ਹਾਂ ਕਿ ਪੂਰੇ ਸਿੰਬਲ ਦੇ ਨਗਰ ਦੇ ਵਿੱਚ ਪ੍ਰੇਮ ਭਾਵ ਰਹਿਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ।
ਤੇ ਉਹ ਇੱਕ ਇਲੈਕਸ਼ਨ ਦਾ ਦੌਰ ਸੀ।
ਹੱਸਦੇ ਇਲੈਕਸ਼ਨ ਵਿੱਚ ਹੀ ਰਾਈਵਲਰੀ ਜਿਹੜੀ ਇਲੈਕਸ਼ਨ 'ਚ ਹੀ ਖਤਮ।
ਹੱਸਦੇ ਖੇਡਦੇ ਉਸ ਇਲੈਕਸ਼ਨ ਨੂੰ ਅਸੀਂ ਪੂਰਾ ਕੀਤਾ ਹੈ ਔਰ ਪਹਿਲੇ ਟਰਨਓਵਰ ਦਾ ਜੋ ਵਰਕ ਸੀ, ਉਹ ਮੇਰੇ ਅੱਗੇ ਆਇਆ ਉੱਥੇ। ਉਹ ਕੰਮ ਦੇ ਵਰਕ ਦੇ ਉੱਤੇ ਸਾਨੂੰ ਸੰਗਤ ਨੇ, ਇੱਥੇ ਦੀ ਨਗਰ ਦੀ ਸੰਗਤ ਨੇ ਵੋਟ ਪਾਈ ਹੈ ਤੇ ਵਾਪਸ ਚੋਣ ਕਰਕੇ ਅੱਜ ਤੁਹਾਡੇ ਸਾਹਮਣੇ ਮੈਂ ਬੈਠਿਆ ਹਾਂ ਜੀ।
ਇਹ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਕੁਝ ਸਮਾਂ ਪਹਿਲਾਂ, ਯਾਨੀ ਕਿ ਕੁਝ ਕੁ ਦਿਨ ਪਹਿਲਾਂ ਨਾ ਇੱਕ ਪ੍ਰੈਸ ਕਾਨਫਰੰਸ ਹੋਈ ਸੀ।
Jammu ਵਿਖੇ ਸਰਦਾਰ ਸੁਦਰਸ਼ਨ ਸਿੰਘ ਵਜ਼ੀਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ AAPSI SAANJH TV ਦੀ ਤਰਫੋਂ ਮੈਂ ਆਪ ਉੱਥੇ ਪਹੁੰਚਿਆ ਸੀ। ਪਰ ਜਦੋਂ ਪ੍ਰੈਸ ਕਾਨਫਰੰਸ ਪੂਰੀ ਕੰਪਲੀਟ ਹੋਈ, ਜਿਹਦੇ ਵਿੱਚ POJK ਅਤੇ ਪਾਕਿਸਤਾਨ ਦੇ ਬਾਰੇ 'ਚ ਕੁਝ ਗੱਲਾਂ ਕੀਤੀਆਂ ਗਈਆਂ ਸਨ, ਉਹਨਾਂ ਦੇ ਵਿੱਚੋਂ ਜਦੋਂ ਅਸੀਂ ਨਾਲ ਖੜੇ ਉਹਨਾਂ ਦੇ ਖੱਬੇ ਸੱਜੇ ਬੰਦਿਆਂ ਤੋਂ ਵੀ ਬਾਈਟਸ ਲੈਣ ਦੀ ਕੋਸ਼ਿਸ਼ ਕੀਤੀ, ਸਾਰੇ ਕੰਨੀ ਕੱਟ ਗਏ। ਉਸ ਵੇਲੇ ਮੈਨੂੰ ਯਾਦ ਹੈ ਕਿ ਮੈਂ ਤੁਹਾਨੂੰ ਵੀ ਕਿਹਾ ਸੀ ਕਿ ਤੁਸੀਂ ਬਾਈਟ ਦਿਓਗੇ ਇਹਦੇ ਬਾਰੇ, ਤੇ ਤੁਸੀਂ ਕੰਨੀ ਕੱਟ ਲਈ ਸੀ ਔਰ ਬਿਲਕੁਲ ਇਨਕਾਰ ਕਰ ਦਿੱਤਾ ਸੀ। ਐਸਾ ਕਿਉਂ?
ਮੈਨੂੰ ਪਤਾ ਹੈ ਕਿ ਅਸੀਂ ਹਰ ਸਾਲ, ਆਪ ਜੀ ਨੂੰ ਪਤਾ ਹੀ ਹੈ ਕਿ ਸਿੰਬਲ ਕੈਂਪ ਵਿਖੇ ਜੋ 1984 ਦੇ ਸ਼ਹੀਦਾਂ ਦਾ ਪ੍ਰੋਗਰਾਮ ਹਰ ਸਾਲ ਸਿੱਖ ਨੌਜਵਾਨ ਸਭਾ ਕਰਦੀ ਹੈ, ਤੇ ਸਿੱਖ ਨੌਜਵਾਨ ਸਭਾ ਦੇ ਸਾਬਕਾ ਪ੍ਰਧਾਨ ਸੁਰਜੀਤ ਸਿੰਘ ਕੁੱਕੂ ਜੀ ਅਤੇ ਮੈਂ ਵਜ਼ੀਰ ਸਾਹਿਬ ਦੇ ਨਾਲ ਉਸ ਦੇ ਉੱਪਰ ਵਾਰਤਾ ਕਰਨ ਵਾਸਤੇ ਗਏ ਸਾਂ ਅਸੀਂ।
ਜੀ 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 ਜੀ।
ਜਿਹਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੋਈ ਰੱਖੀ ਹੋਈ ਸੀ ਤੇ ਸਾਨੂੰ ਉਸ ਮੈਟਰ ਦਾ ਪਤਾ ਨਹੀਂ ਸੀ। ਅੱਛਾ। ਤੇ ਅਸੀਂ ਨਾਲ ਖੜੇ ਹੋ ਗਏ। ਤੇ ਉਹਨਾਂ ਦਾ ਮੈਂ ਸਮਝਦਾ ਹਾਂ ਕਿ ਆਪਣੇ ਤੌਰ ਦਾ, ਆਪਣੇ ਨਿੱਜੀ ਤੌਰ ਦਾ ਹੀ ਉਹ ਬਿਆਨ ਸਨ, ਜਿਹਦੇ ਵਿੱਚ ਮੇਰੇ
ਕਿਉਂਕਿ ਉਹਦੇ ਵਿੱਚ ਅਸੀਂ ਤੁਹਾਡੇ ਤੋਂ ਇਲਾਵਾ ਜਿਹੜੇ ਹੋਰ ਵੀ ਅੰਨੇ ਬੰਨੇ ਬੰਦੇ ਖੜੇ ਸੀ, ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਕਿ ਉਹ ਵੀ ਬਾਈਟ ਦੇ ਦੇਣ, ਪਰ ਉੱਥੇ ਬਾਈਟ ਕਿਸੇ ਨੇ ਵੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਸਾਰੇ ਹੀ ਕੰਨੀ ਕੱਟ ਗਏ ਸੀਗੇ।
ਕਿਉਂਕਿ ਮੈਨੂੰ ਲੱਗਦਾ ਹੈ ਕਿ ਕਿਸੇ ਦੇ ਨਾਲ ਵੀ ਉਸ ਟਾਪਿਕ ਦੇ ਉੱਪਰ ਕੋਈ ਡਿਸਕਸ਼ਨ ਨਹੀਂ ਹੋਈ ਦੀ ਸੀ। ਉਹ
ਮਤਲਬ ਅਚਾਨਕ ਉਸ ਪ੍ਰੈਸ ਕਾਨਫਰੰਸ ਦੇ ਬਾਰੇ ਚ
ਕੋਈ ਜਾਣਕਾਰੀ ਨਹੀਂ ਸੀ ਸਾਨੂੰ। ਉੱਥੇ ਹੀ ਔਨ the spot ਸਾਨੂੰ ਕਿਹਾ, ਹੋ ਜਾਓ ਖੜੇ ਨਾਲ ਹੀ, ਤੇ ਅਸੀਂ ਖੜੇ ਹੋ ਗਏ। ਤਾਂ ਉਸ ਬਾਈਟ ਦੇਣ ਦਾ ਫਨ ਹੀ ਨਹੀਂ ਬਣਦਾ ਸੀ, ਕਿਉਂਕਿ ਆਪ ਜੀ ਪਤਾ ਹੀ ਹੈ ਕਿ ਜਿੱਥੇ ਵੀ ਦਾਸ ਬੈਠਾ ਹੋਏ ਤੇ ਮੀਡੀਆ ਹੋਏ ਤੇ ਜ਼ਰੂਰ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਜ਼ਰੂਰ ਮੇਰੇ ਨਾਲ ਇੰਟਰੈਕਸ਼ਨ ਹੁੰਦੀ ਹੈ।
ਬਿਲਕੁਲ ਹੁੰਦੀ ਹੈ।
ਤੇ ਉਸ ਦਿਨ ਇੰਟਰੈਕਸ਼ਨ ਹੋਣ ਦਾ ਕੋਈ ਫਨ ਹੀ ਨਹੀਂ ਸੀ, ਕਿਉਂਕਿ ਉਹਨਾਂ ਦੇ ਆਪਣੇ ਤੌਰ ਦੇ ਆਪਣੇ ਨਿੱਜੀ ਬਿਆਨ ਸਨ ਉਹ, ਜਿਹਦੇ ਵਿੱਚ ਅਸੀਂ ਉਸ ਲਈ ਮੈਂਟਲੀ ਤਿਆਰ ਨਹੀਂ ਸੀ, ਇਸ ਕਰਕੇ ਅਸੀਂ
ਚਲੋ ਖੈਰ, ਇਹ ਤਾਂ ਰਿਹਾ ਇੱਕ ਮੁੱਦਾ, ਕਿਉਂਕਿ ਇਹ ਵੀ ਪੁੱਛਣਾ ਜ਼ਰੂਰੀ ਸੀ ਤੁਹਾਨੂੰ। ਪਰ ਆਮ ਤੌਰ ਦੇ ਵਿੱਚ ਜਿਵੇਂ ਤੁਹਾਡਾ ਜਿਹੜਾ Sarpanchi Da Safar ਰਿਹਾ, ਕਾਫੀ ਮੁਸ਼ਕਲਾਂ ਵੀ ਆਈਆਂ, ਕਿਉਂਕਿ ਕਈ ਜਗ੍ਹਾ ਦੇ ਵਿੱਚ ਤੁਸੀਂ ਜਿਵੇਂ ਪਹਿਲੇ ਵੀ ਬੋਲਿਆ ਕਿ ਐਜੀਟੇਸ਼ਨਾਂ ਦੇ ਵਿੱਚ ਤੁਸੀਂ ਭਾਗ ਲਏ, ਬਹੁਤ ਜਗ੍ਹਾ ਦੇ ਵਿੱਚ ਤੁਸੀਂ ਸਮਾਜ ਦੀ ਕਰਕੇ, ਸੋਸ਼ਲ ਵਰਕ ਦੀ ਕਰਕੇ ਜਾਂ ਦੇਸ਼ ਦੀ ਕਰਕੇ, ਕੌਮ ਦੀ ਕਰਕੇ ਤੁਸੀਂ ਹਮੇਸ਼ਾ ਖੜੇ ਹੁੰਦੇ ਹੋ। ਸੋ ਇਹ ਕੁਝ ਪਰਚੇ ਪੁਰਚੇ ਵੀ ਤੁਹਾਡੇ ਤੇ ਹੋਏ ਸੀ?
ਹਾਂਜੀ। ਇਸ ਗ੍ਰਿਡ ਸਟੇਸ਼ਨ ਦਾ ਇੱਕ ਪਰਚਾ ਜੋ ਸਰਕਾਰ ਦੇ ਤਰਫੋਂ ਇੱਥੇ ਦੇ MLA ਨੇ ਸਾਡੇ ਚਾਰ ਕਿ ਪੰਜ ਬੰਦਿਆਂ ਤੇ ਲਗਾਇਆ ਸੀ। ਠੀਕ। ਉਹਦੇ ਬਾਅਦ ਆਪ ਜੀ ਨੂੰ ਪਤਾ ਹੀ ਹੈ ਕਿ ਜੋ ਐਜੀਟੇਸ਼ਨ ਰਹੇ ਹਨ ਆਪਣੇ ਕਿਸਾਨਾਂ ਦੇ ਦਿੱਲੀ ਦੇ ਵਿੱਚ, ਉਹਦੇ ਵਿੱਚ ਵੀ ਦਾਸ ਬਿਲਕੁਲ ਫਰੰਟ ਮੋਢੀ ਹੋ ਕੇ ਚੱਲੇ ਹਨ, ਜਿਹਦੇ ਵਿੱਚ ਰੇਲ ਰੋਕੋ ਅੰਦੋਲਨ ਦਾ ਵੀ ਸੀ।
ਕਿਸਾਨੀ ਮੋਰਚੇ ਦੇ ਵੀ ਹਾਂ, ਰੇਲ ਰੋਕੋ ਦੀ ਗੱਲ ਆ ਗਈ ਚੇਤੇ ਤੇ ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਉਸ ਰੇਲ ਰੋਕੋ ਜਿਹੜੀ ਇਹਨਾਂ ਨੇ Jammu ਦੇ ਵਿੱਚ ਸ਼ਾਇਦ ਹੋਈ ਸੀ, ਪਟਰੀ ਤੇ ਤੁਸੀਂ ਬੈਠੇ ਸੀ ਤੇ ਅਸੀਂ ਵੀ ਮਤਲਬ ਦਰਸ਼ਕ ਰੂਪੀ ਅਸੀਂ ਉੱਥੇ ਪਹੁੰਚੇ ਹੋਏ ਸੀ ਤੇ ਅਸੀਂ ਵੀ ਦੂਰੋਂ ਦੇਖ ਰਹੇ ਸੀ, ਪਰ ਉੱਥੇ ਵੀ ਤੁਹਾਡੇ ਤੇ ਪਰਚਾ ਲੱਗਿਆ?
ਨੈਸ਼ਨਲ ਹਾਈਵੇ ਜੀ, ਉੱਥੇ ਵੀ ਰੇਲਵੇ ਡਿਪਾਰਟਮੈਂਟ ਦੇ ਤਰਫੋਂ ਪਰਚਾ ਲੱਗਿਆ। ਜਿੱਦਾਂ ਆਰਐਸਪੁਰਾ ਤੋਂ ਟਰੈਕਟਰ ਰੈਲੀ ਦੀ ਸੀ।
ਹਾਂ, ਇੱਕ ਟਰੈਕਟਰ ਰੈਲੀ ਗਈ ਪਰ ਉਹ ਰੈਲੀ ਤਾਂ ਕਿਸੇ ਹੋਰ ਨੇ ਕੱਢਣੀ ਕੀਤੀ ਸੀ, ਪਰ ਉਹਦੇ ਵਿੱਚ ਤੁਹਾਨੂੰ ਪਰਚਾ ਕਿਸ ਤਰੀਕੇ ਦੇ ਨਾਲ, ਮੈਨੂੰ ਸਮਝ ਨਹੀਂ ਆਈ।
ਉਹਦੇ ਤੇ ਵੀ ਪਰਚਾ ਲੱਗਿਆ। ਆਪ ਜੀ ਨੂੰ ਪਤਾ ਹੀ ਹੈ ਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਹੋਂਦ ਦਾ ਮਸਲਾ ਸੀ।
ਜੀ, ਜੀ, ਜੀ।
ਜਿਸ ਵਕਤ ਉਹ ਟਰੈਕਟਰ ਰੈਲੀ ਨੂੰ ਅੱਗੇ ਲੈ ਕੇ ਜਾਣ ਦਾ ਪ੍ਰੋਗਰਾਮ ਸੀ ਤੇ ਆਰਐਸਪੁਰਾ ਪੁਲਿਸ ਨੇ ਪਿੱਛੇ ਬਾਕੀ ਸਾਥੀਆਂ ਨੂੰ ਰੋਕ ਲਿਆ ਤੇ ਦਾਸ ਨੂੰ ਉਸ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹੇ, ਜੋ ਸਤਵਾਰੀ ਤੱਕ ਅਸੀਂ ਉੱਥੇ ਮੋਰਚਾ ਲਗਾ ਕੇ ਡਿਮਾਂਡ ਕਰਕੇ ਉਹਨਾਂ ਸਾਥੀਆਂ ਨੂੰ ਛੁਡਾ ਕੇ ਉੱਥੇ ਤੱਕ ਪਹੁੰਚਾਇਆ ਸੀ ਜੀ।
ਬਿਲਕੁਲ, ਬਿਲਕੁਲ। ਅੱਛਾ, ਉਹਦੇ ਵਿੱਚ ਵੀ ਤੁਹਾਡੇ ਤੇ ਕੋਈ ਪਰਚਾ ਲੱਗਿਆ ਤੇ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਪਰਚੇ ਲੱਗੇ ਹੋਣੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਦਰਸ਼ਕੋ ਕਿ ਜਿਹੜਾ ਵੀ ਬੰਦਾ ਸਮਾਜ ਦੀ, ਕੌਮ ਦੀ, ਦੇਸ਼ ਦੀ ਖਾਤਰ, ਕੋਈ ਵੀ ਸੱਚ ਦੀ ਖਾਤਰ ਅੜਦਾ ਹੈ, ਤਾਂ ਇਹ ਇਸ ਤਰ੍ਹਾਂ ਦੀਆਂ ਔਕੜਾਂ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ। ਤੇ ਇਹਨਾਂ ਮੁਸ਼ਕਲਾਂ ਨੂੰ ਤੁਸੀਂ ਕਿਸ ਤਰ੍ਹਾਂ ਫੇਸ ਕਰਦੇ ਹੋ?
ਇੱਕ ਸੰਤੁਸ਼ਟੀ ਜਿਹੀ ਮਿਲਦੀ ਹੈ।
ਅੱਛਾ, ਮਤਲਬ ਮੁਸ਼ਕਲਾਂ ਦੇ ਵਿੱਚ ਵੀ ਤੁਹਾਨੂੰ
ਹੱਕ ਸੱਚ ਦੀ ਲੜਾਈ ਲੜਨ ਲਈ।
ਕਿਆ ਬਾਤ।
ਹੱਕ ਤੇ ਸੱਚ ਦੀ ਲੜਾਈ ਲੜਨ ਲਈ ਤੇ ਇੱਕ ਸੰਤੁਸ਼ਟੀ ਮਿਲਦੀ ਹੈ। ਕਿਸੇ ਮਜਬੂਰ ਦਾ ਕੰਮ ਕਰਾਉਣ ਲਈ ਜੇ ਅਗਰ ਪਰਚਾ ਲੱਗ ਜਾਏ ਤਾਂ ਮੈਂ ਸਮਝਦਾ ਹਾਂ ਕਿ ਮੈਂ ਭਾਗਾਂ ਵਾਲਾ ਹਾਂ। ਉਹਦੇ ਨਾਲ ਇੱਕ ਮਿੰਨੀ ਸਟੇਡੀਅਮ ਬਣਾਉਣ ਦੇ ਵਿੱਚ ਕਾਮਯਾਬ ਰਿਹਾ ਹੈ। ਬਿਲਕੁਲ। ਜੋ ਉਹ 71 ਦੇ ਸ਼ਹੀਦਾਂ ਦੇ ਨਾਂ ਤੇ ਉਹਨਾਂ ਦਾ ਨਾਮ ਰੱਖਿਆ ਗਿਆ ਜੀ। ਉੱਥੇ ਬਹੁਤ ਡਰੱਗਸ ਦੇ ਰਿਲੇਟਡ ਬਹੁਤ ਵੱਡੀ ਟੂਰਨਾਮੈਂਟ ਜੋ ਜੰਮੂ ਕਸ਼ਮੀਰ ਦੇ ਨਾਈਟ ਟੂਰਨਾਮੈਂਟ ਕਰਾਈ ਸੀ ਜੀ।
ਕ੍ਰਿਕਟ ਟੂਰਨਾਮੈਂਟ ਹੋਈ ਸੀ।
ਉਹਦੇ ਵਿੱਚ ਬਹੁਤ ਟੂਰਨਾਮੈਂਟਾਂ ਦੇ ਵਿੱਚ ਵੀ ਦਾਸ ਨੂੰ ਮੌਕਾ ਮਿਲਿਆ। ਮਹਾਰਾਜਾ ਰਣਜੀਤ ਸਿੰਘ ਹਾਕੀ, ਬਾਬਾ ਬੰਦਾ ਸਿੰਘ ਬਹਾਦਰ ਫੁੱਟਬਾਲ ਦੀ ਟੂਰਨਾਮੈਂਟ, ਨੈਵਰ ਫਾਰਗੇਟ 84, ਇਹ ਟੂਰਨਾਮੈਂਟ ਕਰਾਉਣ ਦਾ ਸਾਨੂੰ ਵਾਹਿਗੁਰੂ ਦੇ ਤਰਫੋਂ ਮਿਲਿਆ।
ਤੁਸੀਂ ਦੋ ਗੱਲਾਂ ਕੀਤੀਆਂ ਜਿਹੜੀਆਂ ਮੈਨੂੰ ਹੁਣ ਲੱਗਾ। ਇੱਕ 1984 ਦੀ ਗੱਲ ਕੀਤੀ, ਲੇਕਿਨ ਦੂਸਰੀ ਤੁਸੀਂ ਗੱਲ ਕੀਤੀ ਸਟੇਡੀਅਮ ਦੀ, ਜਿਹਦੇ ਵਿੱਚ ਕਿ ਨੌਜਵਾਨ ਆ ਕੇ ਖੇਡ ਸਕਣ। ਪਰ ਨਾਲ ਹੀ ਤੁਸੀਂ ਇੱਕ ਗੱਲ ਕੀਤੀ ਕਿ ਡਰੱਗਸ ਦੀ, ਸਿੰਬਲ ਕੈਂਪ ਦੇ ਵਿੱਚ ਇੱਕ ਦੌਰ ਸੀ ਕਿ ਬਹੁਤ ਜ਼ਿਆਦਾ ਡਰੱਗਸ ਜਿਹੜੀ ਹੈ ਉਹ ਇੱਕਦਮ ਫੈਲ ਚੁੱਕੀ ਸੀ। ਹੁਣ ਥੋੜ੍ਹੀ ਠੱਲ੍ਹ ਤਾਂ ਜ਼ਰੂਰ ਪਈ ਹੋਈ ਹੈ, ਪਰ ਤੁਹਾਡੇ ਪੰਚਾਇਤ ਇਲਾਕੇ ਦੇ ਵਿੱਚ ਹਜੇ ਵੀ ਕੁਛ ਨਾ ਕੁਛ ਤੁਹਾਨੂੰ ਕੀ ਲੱਗਦਾ ਹੈ, ਕੁਛ ਹੈ ਕੰਨੀ ਜਾਂ ਉਹਦਾ ਕੀ ਅੱਗੇ ਸਿੱਟਾ ਨਿਕਲੇਗਾ, ਤੇ ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਜਿਹੜੀ ਸੰਗਤ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਡੀਲ ਕਰਦੇ ਹੋ, ਆਪਣੀ ਪਬਲਿਕ ਨਾਲ ਮਿਲ ਕੇ?
ਦੇਖੋ ਜੀ, ਬਹੁਤ ਵੱਡਾ ਚੈਲੰਜ ਸੀ 2011 ਤੋਂ ਲੈ ਕੇ ਅੱਜ ਦੇ ਦਿਨ ਤੱਕ। ਉਸ ਚੈਲੰਜ ਨੂੰ ਸਾਡੀ ਸਿੱਖ ਨੌਜਵਾਨ ਸਭਾ ਦੇ ਵੀਰਾਂ ਦੇ ਤਰਫੋਂ ਉਹਨਾਂ ਦੇ ਸਹਿਯੋਗ ਦੇ ਨਾਲ ਉਸ ਚੈਲੰਜ ਨੂੰ ਐਕਸੈਪਟ ਕਰਕੇ ਉਹਦੇ ਉੱਪਰ ਬਹੁਤ ਵੱਡਾ ਵਰਕ ਕੀਤਾ।
ਕਿਉਂਕਿ 2016 ਦੇ ਕਰੀਬ ਕਰੀਬ ਦੀ ਗੱਲ ਹੈ, ਮੈਨੂੰ ਯਾਦ ਹੈ ਕਿ ਸਿੱਖ ਨੌਜਵਾਨ ਸਭਾ ਖੁਦ ਅੱਗੇ ਆ ਕੇ ਬਹੁਤ ਜ਼ਿਆਦਾ, ਮਤਲਬ ਕਹਿ ਸਕਦੇ ਹੋ ਕਿ ਬੜੇ ਰੋਸ਼ ਦੇ ਵਿੱਚ ਆ ਕੇ ਇਹੋ ਜਿਹੇ ਲੋਕਾਂ ਨੂੰ ਟੇਕਰੀ ਤੇ ਜਾਂ ਕੁਲੀਆਂ ਵਾਲੀ ਸਾਈਡ ਦੇ ਰਸਤਿਆਂ ਦੇ ਵਿੱਚੋਂ ਰੋਕ ਲੈਂਦੀ ਸੀ।
ਬਿਲਕੁਲ। ਉਸ ਸਿੱਖ ਨੌਜਵਾਨ ਸਭਾ ਦੇ ਸਹਿਯੋਗ ਦੇ ਨਾਲ ਦਾਸ ਨੇ ਰਾਤ ਨੂੰ, ਦਿਨ ਨੂੰ ਪਹਿਰੇਦਾਰੀ ਕਰਕੇ, ਮੇਰੀ ਪੰਚਾਇਤ ਤੋਂ ਬਾਈਕ ਰੈਲੀ ਕੱਢ ਕੇ, ਪੁਲਿਸ ਦੇ ਵੱਡੇ ਅਫਸਰ ਬੁਲਾ ਕੇ, ਬਿਲਕੁਲ। ਔਰ ਅੱਜ ਮਹਿਸੂਸ ਕਰਦਾ ਹਾਂ ਕਿ ਕੋਈ 75% ਸਾਨੂੰ ਉਸ ਟਾਈਮ ਤੋਂ ਅੱਜ ਦੇ ਟਾਈਮ ਤੱਕ ਰਿਲੀਫ ਹੈ। ਮਗਰ ਫਿਰ ਵੀ ਮੈਂ ਆਪ ਦੇ ਮਾਧਿਅਮ ਤੋਂ, ਚੈਨਲ ਤੋਂ ਪੁਲਿਸ ਪ੍ਰਸ਼ਾਸਨ ਨੂੰ, ਜੋ ਚੰਦ ਲੋਕ ਰਹਿ ਗਏ ਹਨ, ਉਹਨਾਂ ਤੇ ਵੀ ਨਕੇਲ ਕੱਸਣ ਦੀ
25% ਜਿਹੜਾ ਹੈ ਉਹ ਵੀ ਖਤਮ ਕਰਨ ਦੀ ਕੋਸ਼ਿਸ਼ ਹੈ ਤੁਹਾਡੀ।
ਨਕੇਲ ਕੱਸਣ ਦੀ ਜ਼ਰੂਰਤ ਹੈ, ਜਿਹਦੇ ਵਿੱਚ ਤਤਪਰ ਅਸੀਂ ਉਹਦੇ ਨਾਲ ਖੜੇ ਹਾਂ।
ਉਸ 25% ਨੂੰ ਖਤਮ ਕਰਨ ਵਾਸਤੇ ਤੁਹਾਨੂੰ ਕਿਹਦੀ ਕਿਹਦੀ ਜ਼ਰੂਰਤ ਹੈ, ਕਿਸ ਕਿਸ ਦਾ ਸਾਥ ਚਾਹੀਦਾ ਹੈ?
ਆਵਾਮ ਤੇ ਤਤਪਰ ਖੜੀ ਹੈ ਇਸ ਸਹਿਯੋਗ ਲਈ, ਦਾਸ ਵੀ ਤਤਪਰ ਖੜੇ ਹਨ। ਮਹਿਸੂਸ ਕਰਦਾ ਹਾਂ ਕਿ ਪ੍ਰਸ਼ਾਸਨ ਥੋੜਾ ਐਕਟਿਵ ਹੋ ਕੇ ਰੋਲ ਪਲੇ ਕਰੇ ਆਪਣਾ, ਜਿਹਦੇ ਵਿੱਚ ਪਿਛਲੇ ਦਿਨਾਂ 'ਚ ਹਾਕੀ ਦੀ ਟੂਰਨਾਮੈਂਟ ਵਿੱਚ SSP ਨੇ ਇੱਕ ਵਾਅਦਾ ਕਰਕੇ ਗਏ ਸਨ ਉਹ।
ਬਿਲਕੁਲ, ਬਿਲਕੁਲ।
ਅਸੀਂ ਵੇਟ ਕਰਦੇ ਪਏ ਹਾਂ ਉਸ ਵਾਅਦੇ ਦੇ ਉੱਤੇ ਪ੍ਰਸ਼ਾਸਨ ਔਰ ਪੁਲਿਸ ਡਿਪਾਰਟਮੈਂਟ ਕੀ ਐਕਸ਼ਨ ਕਰਦਾ ਹੈ। ਤਜਿੰਦਰ ਜੀ, ਮੈਂ ਪ੍ਰਸ਼ਾਸਨ ਨੂੰ ਜਿਸ ਤਰੀਕੇ ਦੇ ਨਾਲ ਸਿੰਬਲ ਕੈਂਪ ਦੀ ਆਵਾਮ ਨੇ ਅਤੇ ਸਿੱਖ ਨੌਜਵਾਨ ਸਭਾ ਨੇ ਵਲੰਟੀਅਰ ਹੋ ਕੇ ਇਸ ਡਰੱਗਸ ਦੇ ਖਿਲਾਫ ਮੂਵਮੈਂਟ ਖੋਲ੍ਹਿਆ ਸੀ, ਉਹਦੇ ਵਿੱਚ ਪ੍ਰਸ਼ਾਸਨ ਦਾ ਵੀ ਉਸ ਵਕਤ ਬਹੁਤ ਸਹਿਯੋਗ ਸੀ।
ਮੋਰਚਾ ਖੋਲ੍ਹਿਆ ਸੀ।
ਅੱਜ ਮਹਿਸੂਸ ਕਰਦੇ ਹਾਂ ਅਸੀਂ ਕਿ ਪ੍ਰਸ਼ਾਸਨ ਨੂੰ ਉਸੇ ਤਰੀਕੇ ਦੇ ਨਾਲ ਐਕਟਿਵ ਹੋਣਾ ਪਏਗਾ ਤੇ ਦਾਸ ਅਤੇ ਸਿੱਖ ਨੌਜਵਾਨ ਸਭਾ ਤਤਪਰ ਖੜੀ ਹੈ ਜੀ।
ਫਿਰ ਤੋਂ ਐਕਟਿਵ ਹੋਣਾ ਤੋ ਇਹ ਸਨ ਸਰਦਾਰ ਰਵਿੰਦਰ ਸਿੰਘ ਜੀ ਸਰਪੰਚ, ਜਿਨ੍ਹਾਂ ਨੂੰ ਆਮ ਤੌਰ ਤੇ ਬਿੰਦਰ ਨਾਮ ਤੋਂ ਜਾਣਿਆ ਜਾਂਦਾ ਹੈ। ਇਹਨਾਂ ਦੇ ਨਾਲ ਅਸੀਂ ਅੱਜ ਤੁਹਾਨੂੰ ਰੂਬਰੂ ਕਰਵਾਇਆ ਇਹਨਾਂ ਦੇ ਸਰਪੰਚੀ ਸਫ਼ਰ ਅਤੇ ਕਿੰਨੀਆਂ ਔਕੜਾਂ ਆਈਆਂ ਔਰ ਇਹਨਾਂ ਔਕੜਾਂ ਨੂੰ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜਰਿਆ ਅਤੇ ਸਹਾਰਿਆ, ਇਹ ਇਹਨਾਂ ਨੇ ਅੱਜ ਤੁਹਾਡੇ ਸਾਹਮਣੇ ਸਾਰੀ ਗੱਲ ਰੂਬਰੂ ਕੀਤੀ ਹੈ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।